ਹਾਂਜੀ ਦੋਸਤੋ, ਅੱਜ ਤੁਸੀਂ ਅੰਬ ਦੇਖ ਰਹੇ ਹੋ, ਅੰਬ ਦਾ ਇੱਕ ਛੋਟਾ ਜਿਹਾ ਬੂਟਾ। ਵੈਸੇ ਇਹਨੂੰ ਬਹੁਤ ਛੋਟੇ ਨੂੰ ਵੀ ਬਹੁਤ ਜ਼ਿਆਦਾ ਫਲ ਇਸ ਤੋਂ ਵੀ ਜ਼ਿਆਦਾ ਲੱਗਿਆ ਪਿਛਲੀ ਵਾਰ, ਪਰ ਇਸ ਵਾਰ ਵੀ ਬਹੁਤ ਜ਼ਿਆਦਾ ਫਲ ਹੈ। ਤੇ ਆ ਦੇਖੋ, ਔਰ ਅੰਬਾਂ ਦਾ ਰੰਗ ਬਹੁਤ ਵਧੀਆ ਤੇ ਸਵਾਦ ਬੇਹੱਦ ਬੇਹੱਦ ਸਵਾਦ ਹੈ। ਇੱਕ ਨਾਰਮਲ ਛੋਟਾ ਬੂਟਾ ਤੇ ਫਲ ਬੇਹੱਦ, ਕੁਆਂਟਲਾਂ ਦੇ ਹਿਸਾਬ ਤੇ ਲੈਂਦੇ ਇਹਦੇ ਤੋਂ ਅੰਬ। ਤੇ ਇਹ ਕਿਸਮ ਹੈ ਜਿਹੜੀ, ਇਹ ਕਿਸਮ ਆਪਾਂ ਯੂਪੀ ਤੋਂ ਮੰਗਾਇਆ ਸੀ। ਇਹ ਪੇੜ ਮੰਗਾਏ ਕਾਫੀ ਸੀ, ਹੋਰ ਅਲੱਗ-ਅਲੱਗ ਲਾਏ ਹੈ ਤੇ ਪਰ ਇਸ ਪੌਦੇ ਦਾ ਤੁਹਾਨੂੰ ਵਿਸ਼ੇਸ਼ ਖਾਸ ਕਰਕੇ ਦੱਸ ਰਹੇ ਹਾਂ ਵੀ ਇਹਨੂੰ ਸਭ ਤੋਂ ਜ਼ਿਆਦਾ ਫਲ ਲੱਗਿਆ ਔਰ ਲੱਗਦਾ, ਕਈ ਗੁਣਾ ਜ਼ਿਆਦਾ ਲੱਗਦਾ ਇਹਨੂੰ ਫਲ। ਆਏ ਗੇੜੇ, ਹਰੇਕ ਗੇੜੇ ਇੱਕ ਨਾਲੋਂ ਇੱਕ ਵੱਧ ਕੇ ਲੱਗਦਾ ਔਰ ਬਹੁਤ ਹੀ ਸਵਾਦ ਵਧੀਆ, ਬੂਟੇ ਉੱਪਰ ਹੀ ਪੱਕ ਜਾਂਦੇ ਆ। ਕੋਈ ਮਸਾਲਾ ਲਾ ਕੇ ਪਕਾਉਣ ਦੀ ਜ਼ਰੂਰਤ ਨਹੀਂ ਤੇ ਹੋਰ ਕਿਸੇ ਤਰ੍ਹਾਂ ਦਾ ਕੋਈ ਦਵਾਈ ਲਾਉਣ ਦੀ ਜ਼ਰੂਰਤ ਨਹੀਂ। ਇਹ ਹੈ ਇੱਕ ਇੱਥੇ ਆਪਣੀ ਪਾਣੀ ਵਾਲੀ ਡੱਗੀ ਦੇ ਕਿਨਾਰੇ ਖੇਤ, ਤੇ ਕੋਈ ਜ਼ਿਆਦਾ ਇਹਨੂੰ ਰੇਹ ਸਪਰੇਅ ਕਿਸ ਤਰ੍ਹਾਂ ਦੀ ਨਹੀਂ ਪਾਉਂਦੇ, ਸਿਰਫ ਆਪਣਾ ਰੂੜੀ ਦੀ ਖਾਦ ਜ਼ਿਆਦਾਤਰ ਇਹੀ ਪੈਂਦੀ ਹੈ। ਤੇ ਬਹੁਤ ਹੀ ਮਿੱਤਰੋ, ਮੈਨੂੰ ਤਾਂ ਇਹ ਪੌਦੇ ਦੇ ਫਲ ਲੱਗੇ ਹੀ ਬਹੁਤ ਵਧੀਆ ਲੱਗ ਰਹੇ ਹੈ ਤੇ ਬਾਕੀ ਸੋਨੂੰ ਵੀ ਦਿਖ ਰਿਹਾ ਹੂੰ। ਤੇ ਗੁੱਛਿਆਂ ਦੇ ਗੁੱਛੇ ਵਿੱਚ ਕੁਝ ਫੋਟੋਆਂ ਪਿਛਲੇ ਸਾਲ ਵਾਲੀਆਂ ਵੀ ਇਹਦੇ ਆਪਾਂ ਐਡ ਕਰਾਂਗੇ, ਕੀਤੀਆਂ ਨੇ, ਤੁਸੀਂ ਦੇਖ ਰਹੇ ਹੋ, ਜੋ ਕਿ ਬਹੁਤ ਹੀ ਜ਼ਿਆਦਾ ਫਲ ਲੱਗਿਆ ਹੋਇਆ ਇਹਨਾਂ ਨੂੰ। ਤੇ ਆਹ ਦੇਖ ਕਿੰਨੇ ਵਾਹ ਕਮਾਲ, ਹਜੇ ਤਾਂ ਪੱਕਣਾ ਇਹਨਾਂ ਨੇ, ਵੱਡੇ ਹੋਣਾ, ਹਜੇ ਤਾਂ ਹੋਰ ਟਾਈਮ ਲੱਗੂ ਇਹਨੂੰ ਤਿਆਰ ਹੋਣ ਨੂੰ, ਘੱਟੋ ਘੱਟ ਮਹੀਨਾ ਵੀਹ ਦਿਨ ਤਾਂ ਲੱਗ ਜਾਣਗੇ। ਤੇ ਫਿਰ ਦੇਖਿਓ, ਆਪਾਂ ਹੋ ਸਕਿਆ ਉੱਤੇ ਦੁਬਾਰਾ ਵੀਡੀਓ ਪਾਵਾਂਗੇ ਜਦੋਂ ਪੱਕ ਗਏ, ਤੋੜਨ ਵਾਲੇ ਹੋਏ ਜਦੋਂ ਤੇ ਔਰ ਖਾਣ ਵਾਲੇ ਤਿਆਰ ਹੋ ਗਏ। ਤੇ ਬਹੁਤ ਸੋਹਣਾ, ਘਰ 'ਚ ਇੱਕ ਅੱਧਾ ਪੇੜ ਜ਼ਰੂਰ ਲਾਇਆ ਕਰੋ ਤਾਂ ਕਿ ਆਪਣਾ ਆਪ ਦਾ ਘਰ ਦਾ ਫਲ ਤਿਆਰ ਹੋ ਜਾਏ, ਜਦੋਂ ਮਰਜ਼ੀ ਤੋੜੋ ਤੇ ਤੋੜ ਕੇ ਖਾਓ। ਇਸ ਤਰ੍ਹਾਂ ਹੀ ਹੁੰਦਾ, ਕੋਈ ਇਹਨੂੰ ਅਸੀਂ ਕਿਸੇ ਤਰ੍ਹਾਂ ਅਲੱਗ ਨਹੀਂ ਪਕਾਉਂਦੇ, ਅਲੱਗ ਨਹੀਂ ਤਿਆਰ ਕਰਦੇ, ਬਸ ਪੇੜ ਤੋਂ ਸਿੱਧਾ ਤੋੜਿਆ ਤੇ ਖਾਧਾ ਚੀਰ ਕੇ। ਤੇ ਬਹੁਤ ਵਧੀਆ ਫਲ ਹੈ।